Pro Punjab TV ਦੇਖ ਰਹੇ ਹੋ ਤੁਸੀਂ, ਤਾਂ ਇਸ ਵੇਲੇ ਖਰੜ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ, ਜਿੱਥੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜੋ ਹੈ ਗੱਡੀਆਂ ਨੂੰ ਘੇਰ-ਘੇਰ ਕੇ ਸ਼ੱਕੀ ਗੱਡੀਆਂ ਦਾ ਚਲਾਨ ਵੀ ਕੱਟਿਆ ਗਿਆ ਤੇ ਜਿੱਥੇ ਕੋਈ ਸ਼ਰਾਬ ਕਿਸੇ ਦੀ ਪੀਤੀ ਹੋਈ ਸੀ ਤਾਂ ਹਾਈ ਬੀਮ ਜੋ ਲਾਈਟਾਂ ਲਗਾਈਆਂ ਹੋਈਆਂ ਸੀ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਾਗੋ ਮਾਜਰੇ ਦੇ ਕੋਲ ਖਰੜ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਜਿੱਥੇ ਰਾਤ ਦੇ ਵੇਲੇ ਸ਼ੱਕੀ ਗੱਡੀਆਂ ਨੂੰ ਘੇਰ ਕੇ ਉਹਨਾਂ ਦੀ ਚੈਕਿੰਗ ਵੀ ਕੀਤੀ ਗਈ ਹੈ ਤੇ ਨਾਲ ਹੀ ਜਿਸ ਕਿਸੇ ਦੀ ਸ਼ਰਾਬ ਪੀਤੀ ਹੋਈ ਸੀ ਜਾਂ ਹਾਈ ਬੀਮ ਲਾਈਟਾਂ ਲਗਾਈਆਂ ਹੋਈਆਂ ਸੀ ਤਾਂ ਉਹਨਾਂ ਦਾ ਵੀ ਜੋ ਹੈ ਚਲਾਨ ਕੱਟਿਆ ਗਿਆ। ਮੌਕੇ ਉੱਤੇ ਜੋ ਲੋਕ ਕਈ ਮਿੰਨਤਾਂ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ, ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ, ਪਰ ਪੁਲਿਸ ਮੁਲਾਜ਼ਮ ਜੋ ਹੈ ਕਿਸੇ ਨੂੰ ਵੀ ਬਖਸ਼ਦੇ ਹੋਏ ਨਜ਼ਰ ਨਹੀਂ ਆ ਰਹੇ। ਉਹਨਾਂ ਦੇ ਵੱਲੋਂ ਜੋ ਹੈ ਸਖਤ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਜੋ ਹੈ ਬਖਸ਼ਿਆ ਨਹੀਂ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਖਰੜ ਪੁਲਿਸ ਦੇ ਵੱਲੋਂ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜਾ ਵੀ ਸ਼ੱਕੀ ਗੱਡੀ ਨਜ਼ਰ ਆਉਂਦੀ ਹੈ ਉਸ ਨੂੰ ਘੇਰ ਕੇ ਉਸ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਕ੍ਰਿਸਮਸ ਵੀ ਨੇੜੇ ਆ ਰਹੀ ਹੈ ਤੇ ਨਵਾਂ ਜੋ ਸਾਲ ਵੀ ਨੇੜੇ ਆ ਰਿਹਾ, ਤਾਂ ਅਜਿਹੇ ਤਿਉਹਾਰਾਂ ਮੌਕੇ ਜੋ ਹੈ ਲੋਕ ਅਕਸਰ ਹੀ ਪਾਰਟੀਆਂ ਕਰਦੇ ਨੇ, ਤਾਂ ਅਜਿਹੇ ਦੇ ਵਿੱਚ ਕਈ ਵਾਰ ਜੋ ਸ਼ਰਾਬ ਪੀ ਕੇ ਲੋਕ ਡਰਾਈਵਿੰਗ ਵੀ ਕਰਦੇ ਨੇ, ਜਿਸ ਕਰਕੇ ਵੱਡੇ ਕਈ ਵਾਰ ਹਾਦਸੇ ਵੀ ਦੇਖਣ ਨੂੰ ਮਿਲਦੇ ਨੇ। ਤਾਂ ਉਸ ਦੇ ਮੱਦੇਨਜ਼ਰ ਹੁਣ ਪੁਲਿਸ ਪ੍ਰਸ਼ਾਸਨ ਦੀ ਜੋ ਸਖਤੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਜੋ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਸ਼ੱਕੀ ਗੱਡੀਆਂ ਨੂੰ ਵੀ ਘੇਰਿਆ ਜਾ ਰਿਹਾ ਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਜੋ ਕਿਸੇ ਦੀ ਅਲਕੋਹਲ ਪੀਤੀ ਹੋਈ ਆ ਜਾਂ ਕਿਸੇ ਦੇ ਜੋ ਗੱਡੀ ਉੱਤੇ ਸ਼ੀਸ਼ਿਆਂ ਨੂੰ ਫਿਲਮ ਲੱਗੀ ਹੋਈ ਆ, ਉਹਨਾਂ ਉੱਪਰ ਵੀ ਜੋ ਕਾਰਵਾਈ ਵੱਡੀ ਦੇਖੀ ਜਾ ਸਕਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਰੜ ਪੁਲਿਸ ਦਾ ਇਹ ਵੱਡਾ ਜੋ ਐਕਸ਼ਨ ਕੀਤਾ ਜਾ ਰਿਹਾ, ਜਿੱਥੇ ਭਾਗੋ ਮਾਜਰੇ ਦੇ ਕੋਲ ਇਹਨਾਂ ਦੇ ਵੱਲੋਂ ਜੋ ਨਾਕਾ ਲਗਾਇਆ ਗਿਆ, ਜਿੱਥੇ ਜੋ ਹੈ ਸ਼ੱਕੀ ਗੱਡੀਆਂ ਨੂੰ ਘੇਰਿਆ ਜਾ ਰਿਹਾ, ਉੱਥੇ ਹੀ ਜੋ ਅਲਕੋਹਲ ਜਾਂ ਕਿਸੇ ਦੇ ਜੋ ਗੱਡੀ ਤੇ ਫਿਲਮ ਲਗਾਈ ਗਈ ਹੈ ਜਾਂ ਫਿਰ ਕਿਸੇ ਦੇ ਲਾਈਟਾਂ, ਹਾਈ ਬੀਮ ਲਾਈਟਾਂ ਲਗਾਈਆਂ ਗਈਆਂ ਨੇ, ਉਹਨਾਂ ਉੱਪਰ ਜੋ ਹੈ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਝ ਲੋਕ ਜੋ ਹੈ ਪੁਲਿਸ ਮੁਲਾਜ਼ਮਾਂ ਦੇ ਅੱਗੇ ਜੋ ਗੁਹਾਰ ਵੀ ਲਗਾ ਰਹੇ ਨੇ ਕਿ ਸਾਡੀ ਗਲਤੀ ਹੈ ਤਾਂ ਅਸੀਂ ਅੱਗੇ ਤੋਂ ਇਹ ਚੀਜ਼ ਨਹੀਂ ਕਰਾਂਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਜੋ ਹੈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਵੱਡੇ ਅਫਸਰ ਆਪ ਖੁਦ ਜੋ ਹੈ ਗੱਡੀਆਂ ਦੀ ਚੈਕਿੰਗ ਕਰ ਰਹੇ ਨੇ, ਕਿਉਂਕਿ ਜੋ ਹੈ ਤਿਉਹਾਰਾਂ ਦੇ ਮੱਦੇਨਜ਼ਰ, ਕਿਉਂਕਿ ਜਿਸ ਤਰੀਕੇ ਦੇ ਨਾਲ ਕ੍ਰਿਸਮਸ ਦਾ ਜੋ ਤਿਉਹਾਰ ਆ ਰਿਹਾ ਤੇ ਨਾਲ ਹੀ ਨਵਾਂ ਸਾਲ ਵੀ ਆ ਰਿਹਾ, ਤਾਂ ਉਸ ਦੇ ਮੱਦੇਨਜ਼ਰ ਜੋ ਪੁਲਿਸ ਦੀ ਇਹ ਸਖਤ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਕਰਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰਾਤ ਨੂੰ ਇਹ ਵੱਡਾ ਨਾਕਾ ਲਗਾਇਆ ਗਿਆ ਤੇ ਜਿਸ ਤੋਂ ਬਾਅਦ ਇਹ ਫਿਰ ਕਾਰਵਾਈ ਦੇਖਣ ਨੂੰ ਮਿਲ ਰਹੀ ਆ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵਾਲੇ ਗੱਡੀਆਂ ਵੀ ਘੇਰ ਰਹੇ ਨੇ ਤੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਜੋ ਫਿਰ